ਲੈ ਵੀ ਦੋਸਤੋ, ਜਿਹੜੀ ਵੀਡੀਓ ਆਪਾਂ ਰੋਜ਼ ਪਾਉਣੇ ਹੁੰਦੇ ਨਾ ਏਮਜ ਹਸਪੀਟਲ ਦੇ ਵਿੱਚ ਜਿਹੜੀਆਂ ਇਹ ਗੱਡੀਆਂ ਚੱਲਦੀਆਂ, ਆਪਣੇ ਨਾਲ ਬਾਈ ਹੈਗਾ ਤੇ ਆਪਾਂ ਜਾਣਕਾਰੀ ਲਵਾਂਗੇ ਇਹਦੇ ਵਿੱਚ ਕਿੰਨੇ ਕਿੰਨੇ ਇਹ ਸੀਟਰ ਆ। ਇਹ ਇਹਦੇ ਵਿੱਚ ਬਹਿ ਕੇ ਨਾ ਇੱਕ ਅਲੱਗ ਦੀ ਫੀਲਿੰਗ ਹੁੰਦੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇ ਆਪਾਂ ਇਹ ਚੀਜ਼ ਬਾਰੇ ਪਹਿਲੀ ਗੱਲ ਤਾਂ ਇਸ ਗੱਡੀ ਨੂੰ ਕੀ ਨਾਮ ਬੋਲਦੇ ਆ ਜੀ ਇਹਦਾ?
ਇਹਨੂੰ ਈ ਕਾਰਟ ਕਹਿੰਦੇ ਜੀ, ਈ ਕਾਰਟ ਜਾਂ ਇਲੈਕਟ੍ਰੀਕਲ ਵਹੀਕਲ ਕਹਿੰਦੇ ਆ।
ਓਕੇ ਜੀ, ਓਕੇ, ਠੀਕ ਹੈ,
ਹਾਂਜੀ, ਇਹਦੇ ਵਿੱਚ ਸੱਤ ਹਜ਼ਾਰ ਸਵਾਰੀਆਂ ਅਲਾਊਡ ਹੈ, ਇੱਕ ਸੀਟ ਤੇ ਦੋ ਜਣੇ ਬਹਿ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਅੱਛਾ, ਠੀਕ ਹੈ,
ਬਹੁਤ ਵਧੀਆ ਫੀਲ ਆਉਂਦੇ ਆ, ਕੋਈ ਝਟਕਾ ਨਹੀਂ ਇਹਦੇ ਵਿੱਚ, ਕੁਛ ਨਹੀਂ, ਮਰੀਜ਼ ਨੂੰ ਕੋਈ ਤਕਲੀਫ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਉਪਰਾਲਾ ਜੀ ਇਹ।
ਅੱਛਾ, ਤੇ ਜੇ ਮੈਂ ਦੇਖਾਂ ਵੀ ਇੱਕ ਜਿਹੜੀ ਇਹਦੇ ਉੱਤੇ ਫੀਲਿੰਗ ਆ ਬਹਿ ਕੇ ਆਉਣ ਦੀ ਆ, ਉਹ ਵੱਖਰੀ ਹੁੰਦੀ ਆ ਗੱਡੀਆਂ ਤੋਂ, ਹਨਾ?
ਹਾਂਜੀ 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 ਇਹ ਤਾਂ ਹੈ ਜੀ।
ਇੱਕ ਤਾਂ ਖੁੱਲੇ ਹੀ ਹਵਾਦਾਰ ਆ, ਕਿਉਂਕਿ ਦੇਖੋ ਦੋਸਤੋ ਬਣਾਉਣ ਦਾ ਸਿਸਟਮ ਕੰਪਨੀ ਨੇ ਬਹੁਤ ਸੋਹਣਾ ਬਣਾਇਆ ਜੀ, ਕਿਉਂਕਿ ਪੈਂਡਲ ਲੱਗੇ ਹੋਇਆ ਤੇ ਸੀਟਾਂ ਬਾਈ ਜੀ ਇਹਦੀਆਂ ਸੀਟਾਂ ਵੀ ਬਹੁਤ ਘੈਂਟ ਬਣੀਆਂ ਹੋਈਆਂ, ਲੰਜਰੀ ਆ ਜੀ।
ਹਾਂਜੀ ਹਾਂ, ਸੀਟਾਂ ਬਹੁਤ ਕੰਫਰਟੇਬਲ ਹੈ ਜੀ। ਹਾਂਜੀ ਹਾਂਜੀ
ਤੇ ਜਿਵੇਂ ਹੁਣ ਮੰਨ ਕੇ ਚਲੋ ਜ਼ਿਆਦਾਤਰ ਦੋਸਤੋ ਏਮਜ ਹਸਪੀਟਲ ਦੇ ਵਿੱਚ ਗੱਡੀਆਂ ਜੀ, ਹੋਰ ਇੱਕ ਹਸਪੀਟਲਾਂ ਦੇ ਵਿੱਚ ਹੁੰਦੀਆਂ, ਇਹ ਕੋਈ ਜ਼ਿਆਦਾ ਨਹੀਂ। ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜਿਹੜੀ ਇਹ ਗੱਡੀ ਹੁੰਦੀ ਆ, ਜੋ ਮਰੀਜ਼ ਆ ਬਹਿ ਜਾਂਦੇ, ਜ਼ਿਆਦਾਤਰ ਇਹ ਜਦੋਂ ਮਰੀਜ਼ ਬਹਿ ਜਾਂਦੇ ਨੇ ਹਿੱਲ ਜੁੱਲ ਤੋਂ, ਇਹਦੇ ਵਿੱਚ ਹਿੱਲ ਜੁੱਲ ਘੱਟ ਬਹੁਤ ਹੁੰਦੀ ਆ, ਬਹੁਤ ਘੱਟ ਹੁੰਦੀ ਆ।
ਹਾਂਜੀ ਸਰ। ਨਹੀਂ, ਕ ਬਹੁਤ ਘੱਟ ਹੁੰਦੀ ਹੈ ਹਲੇ। ਹਾਂਜੀ ਹਾਂਜੀ।
ਤੇ ਬਾਈ ਜੀ ਸੋਨੂੰ ਇਹ ਚਲਾਉਂਦੇ ਨੂੰ ਗੱਡੀ ਨੂੰ ਕਿੰਨਾ ਚਿਰ ਹੋ ਗਿਆ?
ਮੇਰੀ ਨਵੀਂ ਜੁਆਇਨਿੰਗ ਹੈ ਸਰ ਇਹ 'ਤੇ।
ਨਵੀਂ ਜਮੈਨ ਗਾ।
ਹਾਂਜੀ ਹਾਂਜੀ।
ਅੱਛਾ, ਓਕੇ ਓਕੇ। ਤੇ ਬਾਈ ਜੀ ਮੰਨ ਲਓ ਇਹ ਗੱਡੀ ਆ, ਤੁਸੀਂ ਕਦੇ ਬੋਰ ਹੋਏ ਨਹੀਂ ਇਹ ਤੋਂ ਚਲਾਉਣ ਤੋਂ?
ਨਹੀਂ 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 ਨਹੀਂ, ਇੱਕ ਵਾਰੀ ਵੀ ਨਹੀਂ ਬੋਰ ਹੋਈ ਜੀ।
ਅੱਛਾ, ਤੇ
ਆ ਕੇ ਪੂਰੀ ਆਪਦੀ ਪੂਰੀ ਡਿਊਟੀ ਕਰਨੀ ਹੈ ਜੀ।
ਓਕੇ ਓਕੇ ਓਕੇ।
ਹਾਂਜੀ
ਲੈ ਵੀ ਦੋਸਤੋ, ਇਹ ਗੱਡੀ ਆ ਅਕਸਰ ਹੀ ਤੁਸੀਂ ਏਮਜ ਹਸਪੀਟਲਾਂ ਜਾਂ ਹਸਪੀਟਲਾਂ 'ਚ ਦੇਖਦੇ ਹੋ, ਇਹਦੇ ਵਿੱਚ ਬਹਿ ਕੇ ਵੱਖਰਾ ਇੱਕ ਆਨੰਦ ਵੱਖਰਾ ਫੀਲ ਆਉਂਦਾ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਮੈਂ ਉਹ ਮੇਨ ਪੁਆਇੰਟ ਦੀ ਗੱਲ ਜੇ ਮੈਂ ਕਰਾਂ ਤੇ ਇੱਕ ਤਾਂ ਗੱਡੀ ਹੈ ਬਹੁਤ ਘੈਂਟ, ਬੰਦਾ ਬੋਰਿੰਗ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਦੋਂ ਸਵਾਰੀ ਕੋਈ ਬੱਕ ਤਰੀਕੇ ਨਾਲ ਬਹਿ ਜਾਂਦੀ ਆ ਤਾਂ ਜਦੋਂ ਉਤਰਦੀ ਆ ਇਹ ਗੱਲ ਕਹਿੰਦੀ ਆ ਕਿਆ ਬਾਤ ਹੈ ਵੀ, ਦਵਾਵਾਂ ਦਿੰਦੀ ਆ,
ਦੁਆ ਹੀ ਦਿੰਦੀ ਹੈ ਨਾਲੇ ਜੀ, ਜਦੋਂ ਉਹਨੂੰ ਹਾਂਜੀ ਪਤਾ ਲੱਗਦਾ ਵੀ ਫ੍ਰੀ ਸੇਵਾ ਹੈ ਜੀ, ਫਿਰ ਤਾਂ ਉਹ ਹੋਰ ਖੁਸ਼ ਹੋ ਜਾਂਦੇ ਆ।
ਫਰੀ ਸੇਵਾ, ਹਾਂ ਖੁਸ਼ ਹੋ ਜਾਂਦੇ ਨੇ।
ਬਾਕੀ ਐਂ ਵੀ ਮਰੀਜ਼ ਗੇਟ 'ਤੇ ਲਿਜਾਣਾ, ਜਿਹਨਾਂ ਨੂੰ ਤਕਲੀਫ ਬਹੁਤ ਹੁੰਦੀ ਹੈ, ਉਹਨੂੰ ਸੁੱਖ ਦਾ ਸਾਧਨ ਬਣ ਗਿਆ ਜੀ ਇਹ ਜਮਾਂ।
ਤੇ ਜੇ ਮੈਂ ਗੱਲਬਾਤ ਕਰਾਂ ਵੀ ਸਵਾਰੀ ਦੇਖੋ ਇੱਕ ਹਸਪੀਟਲ ਦੇ ਤਾਂ ਵਿੱਚ ਮਰੀਜ਼ ਦੁਖੀਆ ਸੰਸਾਰ ਆ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ ਆ ਦੋਸਤੋ।
ਹਾਂਜੀ ਹਾਂਜੀ
ਜੇ ਮੈਂ ਗੱਲਬਾਤ ਕਰਾਂ ਤਾਂ ਜਦੋਂ ਸਵਾਰੀ ਜਮਾ ਮਾਵਾ ਕਿੰਨੀ ਅੱਖੀ ਤੱਕੀ ਆ, ਦੁਖੀ ਆ, ਬਹਿ ਕੇ ਤੁਹਾਨੂੰ ਇਹ ਗੱਲ ਕਹਿੰਦੀ ਵੀ ਸਵਾਦ ਹੀ ਆ ਗਿਆ ਬਹਿਣ ਦਾ, ਇਹ ਗੱਲ ਵੱਖਰੀ ਆ ਨਾ।
ਹਾਂਜੀ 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 ਹਾਂ ਕਿ ਵੱਖਰੀ ਹੈ ਜੀ।
ਲੈ ਵੀ ਦੋਸਤੋ ਲੰਜਰੀ ਗੱਡੀ ਆ, ਜਿਵੇਂ ਉਹ ਸਾਹਮਣੇ ਖੜੀ ਆ ਗੱਡੀ ਆਪਣੀ, ਉਹ ਵੀ ਭਰਾ ਦੀ ਆਪਾਂ ਜੇ ਚਾਹੇ ਤਾਂ ਇੰਟਰਵਿਊ ਆਪਾਂ ਜ਼ਰੂਰ ਕਰਾਂਗੇ। ਤੇ ਕਿਉਂਕਿ ਇੱਕ ਅਲੱਗ ਤੋਂ ਇੱਕ ਫੀਲਿੰਗ ਆਉਂਦੀ ਆ ਇਹ ਚੀਜ਼ ਦੇ ਵਿੱਚ ਬਹਿ ਕੇ। ਕੰਪਨੀ ਨੇ ਬੜਾ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ, ਇੱਕ ਖੁੱਲੀ ਹਵਾਦਾਰ ਆ ਜਿਹੜੀ ਸਿਸਟਮ ਆ, ਇਹ ਏਮਜ ਹਸਪੀਟਲ ਦੇ ਵਿੱਚ ਆ। ਇਹ ਵੀ ਸਵਾਲ ਹੁੰਦਾ, ਇਹ ਫ੍ਰੀ ਸੇਵਾ ਹੁੰਦੀ ਆ ਜੀ, ਇਹ ਫ੍ਰੀ ਹਸਪੀਟਲ ਦੇ ਵੀ ਹਸਪੀਟਲ ਹੀ ਆ।
ਹਾਂਜੀ, ਫ੍ਰੀ ਸੇਵਾ ਜੀ। ਹਾਂਜੀ ਹਾਂਜੀ ਹਾਂਜੀ, ਹੋਸਪਿਟਲ ਹੋਸਪਿਟਲ।
ਵੀ ਲੈ ਵੀ ਦੋਸਤੋ, ਜਦੋਂ ਤੁਸੀਂ ਹਸਪੀਟਲ ਦੇ ਵਿੱਚੋਂ ਗੇਟ ਤੇ ਆ ਜਾਂਦੇ ਹੋ, ਮੇਨ ਗੇਟ ਤੇ ਆ ਜਾਂਦੇ ਹੋ।
ਮੇਨ ਗੇਟ ਤੇ।
ਮੇਨ ਗੇਟ ਦੇ ਉੱਤੇ ਖੜਨਾ ਜੀ ਤੁਸੀਂ, ਇਹਦੀ ਵੇਟ ਕਰਨੀ ਆ। ਜੇ ਤੁਹਾਨੂੰ ਅਕਸਰ ਹੀ ਇਹ ਗੱਡੀਆਂ ਮਿਲ ਜਾਂਦੀਆਂ, ਜਿਵੇਂ ਉਹ ਸਾਹਮਣੇ ਜਾਂਦੇ ਨੇ, ਉਹ ਗੱਡੀਆਂ ਦੇ ਵਿੱਚ ਬਹਿ ਕੇ ਤੁਸੀਂ ਉੱਥੇ ਵੇਟ ਕਰਨੀ ਆ। ਕੋਈ ਤੁਸੀਂ ਆਟੋ ਰਿਕਸ਼ਾ ਨਹੀਂ ਲੈਣਾ, ਤੁਸੀਂ ਇਸ ਗੱਡੀ ਦੀ ਵੇਟ ਕਰਨੀ ਆ।
ਨਹੀਂ, ਹਾਂਜੀ ਹਾਂਜੀ।
ਜੇ ਇਹਦੇ ਵਿੱਚ ਬਹਿਣਾ ਹੁੰਦੇ ਆ, ਸੱਤ ਸਵਾਰੀਆਂ ਆਰਾਮ ਨਾਲ ਬਹਿ ਜਾਂਦੀਆਂ।
ਸੱਤ ਸਵਾਰੀ ਆਰਾਮਦਾਰੀ ਨਾਲ।
ਲੈ ਵੀ ਦੋਸਤੋ, ਸੱਤ ਸਵਾਰੀਆਂ ਇਹਦੇ ਵਿੱਚ ਬਹਿਣੀਆਂ ਹੁੰਦੀਆਂ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਤੇ ਇਹ ਵੀ ਗੱਲ ਹੈਗੀ ਵੀ ਜਦੋਂ ਮਰੀਜ਼ ਤੁਹਾਨੂੰ ਕਹਿੰਦਾ ਵੀ ਕਿੱਥੇ ਉਤਰਨਾ ਜਾਂ ਮੈਂ ਆਈਸੀਯੂ ਇਦਾਂ ਜਾਣਾ,
ਓ ਪੀ ਡੀ, ਆਈ ਪੀ ਡੀ ਜਿੱਥੇ ਕਹਿੰਦੇ ਉੱਥੇ ਉਤਾਰ ਦਿੰਦੇ ਆ ਜੀ।
ਉੱਥੇ ਉਤਾਰ ਦਿੰਦੇ ਹੋ।
ਹਾਂਜੀ ਹਾਂਜੀ।
ਲੈ ਜੀ ਬਾਈ ਦਾ ਮੈਨੂੰ ਨੇਚਰ ਬਹੁਤ ਵਧੀਆ। ਬਾਈ ਜੀ, ਤੁਹਾਡਾ ਸ਼ੁਭ ਨਾਮ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ।
ਹਾਂਜੀ।
ਪਿੰਡ ਕਿੱਥੋਂ ਬਿਲੋਂਗ ਕਰਦੇ ਹੋ?
ਮੇਰਾ ਬੰਗੀ ਰੁਲਦੂ ਜੀ।
ਬੰਗੀ ਤੋਂ ਜੀ। ਲੈ ਵੀ ਦੋਸਤੋ, ਇੱਕ ਅਲੱਗ ਇੱਕ ਵੱਖਰੀ ਤੋਂ ਆ, ਜਿਵੇਂ ਤੁਹਾਨੂੰ ਇਹ ਸਾਹਮਣੇ ਗੱਡੀਆਂ ਦੇਂਦੀਆਂ। ਏਮਜ਼ ਹਸਪੀਟਲ ਦੀ ਜੇ ਮੈਂ ਗੱਲ ਕਰਾਂ, ਫ੍ਰੀ ਸੇਵਾ ਵੀ ਐਦਾਂ ਦੀ, ਜਿਵੇਂ ਇਹ ਗੱਡੀ ਆ ਜੀ, ਜਮਾਂ ਬਿਲਕੁਲ ਫ੍ਰੀ ਆ ਤੇ ਬਹੁਤ ਸੋਹਣੀ ਗੱਡੀ ਆ ਤੇ ਬਣਾਉਣ ਵਾਲੀ ਕੰਪਨੀ ਨੇ ਇੰਨਾ ਕੁ ਸੋਹਣਾ ਬਣਾਇਆ ਹੋਇਆ ਇਹਨੂੰ।